ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਹੈਗੇ। ਇੱਕ ਤਾਂ ਕੱਲੀ ਤੋਕੜ ਆ ਤੇ ਇੱਕ ਗੱਭਣ ਆ, ਥੋੜੇ ਦਿਨਾਂ ਦੀ ਕੱਚੀ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਜੱਗਾ?
ਹਾਂ ਹਾਂ ਬਾਈ, ਵਧੀਆ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਮੇਰਾ ਜੱਗਾ, ਪਿੰਡ ਢਿਲਵਾਂ, ਕੋਠੇ ਬਾਦੀਆਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਠੀਕ ਆ।
ਹਾਂ।
ਮੋਬਾਈਲ ਨੰਬਰ ਬੋਲ ਦਿਓ।
8699997138।
ਠੀਕ ਆ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹਨਾ।
ਹਾਂ ਬਾਈ, ਬਰਨਾਲਾ ਤਪਾ ਬਾਈ, ਹਾਂ।
ਠੀਕ ਆ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਸੀ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਸਾਈਡ ਜੀ ਤੇ।
ਜੱਗੇ, ਜਿਹੜੀ ਇੱਧਰ ਪਹਿਲੇ ਨੰਬਰ ਤੇ ਦੇਖਦੇ ਆ ਬਾਈ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਤੀਜੇ ਸੂਏ ਸੂੰਦੀ ਆ ਰੀਜਨਲ ਤਾਂ।
ਓਰੀਜਨਲ ਤੀਜਾ ਸੂਆ।
ਹਾਂ।
ਕਿੰਨਾ ਟਾਈਮ ਬਾਕੀ ਹੈ ਜੱਗੇ?
ਟਾਈਮ ਬਈ ਇਹ ਲੈ ਜੂ ਹਜੇ 5 ਤੋਂ 7 ਦਿਨ।
ਠੀਕ ਆ, 5 ਤੋਂ 7 ਦਿਨ।
ਹਾਂ। ਦੁੱਧ ਬਾਈ 17 18 ਕਿਲੋ ਪਾਇਆ ਵਾ ਬੈਠ ਦਾ। ਸੀਲ ਠੰਡੀ ਬਹੁਤ ਆ, ਦਿਖਾ ਦੇ। ਲੇਵਾ ਲੂਵਾ ਬਹੁਤ ਚੰਗਾ, ਥਣ ਥੁਣ ਬਹੁਤ ਚੰਗਾ ਲੱਗਿਆ ਹੋਇਆ ਬੈਠ ਦਾ।
ਥਣ ਬਹੁਤ ਚੰਗਾ ਲੱਗਿਆ ਹਨਾ।
ਹਾਂ।
ਬਾਕੀ ਲੇਵਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ ਕਰਮ ਵਾਲੀ, ਕੱਲਾ ਕੱਲਾ ਥਣ ਪਿਆ, ਪੂਰੀ ਬਿੱਥੀ ਤੇ ਗੁਲਾਬੀ ਥਣ ਆ ਗਿਆ ਕਰਮ ਵਾਲੇ ਨੂੰ।
ਲੇਖ ਜੀ ਢਿੱਲਾਂ ਢਿੱਲਾਂ ਢੁੱਲਾਂ ਬਹੁਤ ਪਈਆਂ ਜੀ।
ਢਿੱਲਾਂ ਬਾਈ ਚੈੱਕ ਕਰਵਾਉਣਾ, ਹਜੇ ਫੁੱਲ ਪਈਆਂ ਗਈਆਂ।
ਸੀਲ ਠੰਡੀ ਬਹੁਤ ਆ ਬਈ।
ਸਹੀ ਗੱਲ, ਥਣਾ ਬਹੁਤ ਚੰਗਾ ਆ ਗਿਆ।
ਹਾਂ ਹਾਂ, ਥਣ ਬਹੁਤ ਚੰਗਾ ਬਈ।
ਖੋਲੀ ਜੱਗਾ, ਤੋਰੀ ਬਾਈ ਨੂੰ ਖੋਲ ਕੇ। ਕੱਦ ਬਾਈ ਬਹੁਤ ਚੰਗਾ ਆ ਗਿਆ, ਬਾਕੀ ਫੁੱਲ ਵੱਡੀ ਆ ਗਈ ਕਿ ਨਹੀਂ ਜੱਗਿਆ?
ਹਾਂ।
ਕੋਈ ਵੀਰ ਛੋਟੀ ਨਾ ਮੰਨਿਓ। ਤੇ ਬਾਕੀ ਤੋਰਾ ਤਾਰਾ ਆਪਾਂ ਤੁਹਾਨੂੰ ਚੈੱਕ ਕਰਵਾਣੇ, ਇੱਕ ਨੰਬਰ ਆ ਗਿਆ।
ਹਾਂ।
ਕਿਆ ਬਾਤ ਆ ਬਾਈ। ਤੇ ਜੱਗੇ ਇਹਦਾ ਮੁੱਲ ਫਿਰ ਕੀ ਰਹੂਗਾ ਅੱਜ ਬਾਈ?
ਇਹਦਾ ਮੁੱਲ 42,000 ਰੁਪਈਆ ਬਾਈ।
ਠੀਕ ਆ,
ਲੈਣ ਦੇਣ ਜਾ।
ਲੈਣ ਦੇਣ ਹੋ ਜੂ ਥੋੜਾ ਘਣਾ ਮਾਨ ਤਾਣ ਆ ਗਿਆ।
ਹਾਂ। ਕੋਈ ਗੱਲ ਨਹੀਂ, ਥੋੜਾ ਬਹੁਤਾ ਛੋਟ ਛੱਪਾ ਕਰਾਂਗੇ, ਉਹ ਐ ਵੀ ਬਾਹਲਾ ਨਹੀਂ ਹੋਣਾ ਗਾ, ਮੁੜ ਕੇ ਅਗਲਾ ਆਖੇ ਵੀ ਆਏ ਆ ਬਹੁ ਆ। ਬਸ ਜਾਇਜ਼ ਜਿਹਾ ਮੁੱਲ ਜਿਹਾ ਹੀ ਪਾਇਆ ਆਪਾਂ, ਤੂੰ ਆਪ ਹੀ ਦੱਸ ਦੇ। ਦੇਖ ਬਹਿੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਮੁੱਲ ਹੈਗਾ ਹੈ। ਦੁੱਧ ਬਹਿੜ 17 18 ਕਿਲੋ ਪਾ ਦੂ ਖੁੱਲਾ ਜਮਾ।
ਬਾਕੀ ਫੇਸ ਚੈੱਕ ਕਰਾਉਣੇ ਆ, ਲੈ ਫੇਸ ਬਿਊਟੀ ਚੈੱਕ ਕਰੋ, ਬੜੀ ਕਮਾਲ ਆ ਗਈ ਨਾ।
ਬਹੁਤ ਚੰਗੀ ਬਾਈ, ਜਰਸੀ ਚ ਆ ਗਈ ਕ੍ਰਾਸ ਚ ਇਹ।
ਜਰਸੀ ਆ ਗਈ ਹੈ ਨਾ।
ਜਰਸੀ ਕ੍ਰਾਸ ਚ ਆ ਗਈ ਬਾਈ। ਹਾਂ।
ਠੀਕ ਆ, ਜਰਸੀ ਕ੍ਰਾਸ ਚ ਆ ਗਈ ਬਾਈ। ਥਣ ਲੇਵੇ ਦੀ ਸਾਫ ਸੁਥਰੀ, ਥਣਾਂ ਦੀ ਕੁਆਲਿਟੀ ਇੱਕ ਨੰਬਰ ਆ ਗਈ, ਲੇਵਾ ਬਹੁਤ ਸੋਹਣਾ ਆ ਗਿਆ। ਅੱਜ ਕਿੰਨੇ ਦਿਨ ਕੱਢ ਜੂ ਜੱਗਾ?
ਦਿਨ ਬਾਈ ਇਹ ਕੱਢ ਜੂਗਾ, ਮੰਨ ਵੀ ਹਫਤਾ ਲੈ ਜੂ ਬਾਈ ਇਹ।
ਠੀਕ ਆ,
ਬਾਕੀ ਚਾਰੂ ਚੂਰੂ ਬਹੁਤ ਆ ਗਈ, ਜਿਹੜਾ ਕੋਈ ਮਰਜ਼ੀ ਪਾਈ ਚੱਲੀ ਐਨ।
ਠੀਕ ਆ। ਚਾਰੋ ਚੂਰੂ ਬਾਈ ਕਹਿੰਦਾ ਫੁੱਲ ਆ, ਬਾਕੀ ਬੇਲ ਬਹੁਤ ਲੰਮੀ ਆ ਨਾ।
ਕੱਦ ਕੁੱਦ ਬਾਈ ਪੂਰਾ ਫੁੱਲ ਵੱਡੀ ਐ, ਪੂਰਾ ਫੁੱਲ ਵੱਡੇ ਕੱਦ ਚ ਆ ਗਈ ਬਾਈ ਆ।
ਸਹੀ ਗੱਲ ਆ, ਫੁੱਲ ਵੱਡੀ ਆ ਗਈ, ਬਾਕੀ ਪਲੀ ਵੀ ਬਹੁਤ ਆ, ਸ਼ਾਈਨਿੰਗ ਸ਼ੂਨਿੰਗ ਫੁੱਲ ਆ ਜੀ।
ਨੂੰ ਨਜ਼ਾਰਾ ਲਿਆ ਦੂ। ਬਾਕੀ ਆ ਰੇਟ ਚ ਪਸ਼ੂ ਮਿਲਦਾ ਵੀ ਨਹੀਂ ਹੋਣਾ ਹੈ।
ਮੁੱਲ ਬਾਈ ਨੇ ਬਾਈ ਇਹਦਾ ਕਰਿਆ 42,000 ਹਨਾ ਜੱਗਿਆ?
ਹਾਂ ਬਾਈ, 42,000।
ਠੀਕ ਆ ਬਾਈ। ਬਾਕੀ ਢਾਂਚਾ ਬਾਈ ਚੰਗਾ ਆ ਗਿਆ, ਤੋਰਾ ਤਾਰਾ ਵੀ ਇੱਕ ਨੰਬਰ ਆ ਗਿਆ। ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਕੇ ਚੱਲਿਓ। ਜਦੋਂ ਨੂੰ ਕਰਮ ਵਾਲੇ ਨੇ ਤਿਆਰੀ ਕਰਨੀ ਆ, ਬਹੁਤ ਸੋਹਣੀ ਤਿਆਰੀ ਕਰਕੇ ਦੂ।
ਇਹ ਬਾਈ ਅੱਜ ਦਾ ਰੇਟ ਹੈ ਇਹਦਾ।
ਠੀਕ ਆ।
ਹਾਂ, ਜੇ ਤਿਆਰ ਤੂਰ ਹੋ ਕੇ ਕਈ ਵਾਰੀ ਪਸ਼ੂ ਖੜ ਜਾਂਦਾ, ਫਿਰ ਅਗਲਾ ਕਹਿੰਦਾ ਬਾਈ ਉਦੋਂ ਤੋਂ 42 ਮੰਗਿਆ ਸੀ ਜਾਂ 50 ਮੰਗਦਾ ਮੰਗਦਾ। ਦੇਖੋ ਉਦੋਂ ਦਾ ਉਦੋਂ ਦਾ ਹੋਊਗਾ, ਠੀਕ ਆ।
ਠੀਕ ਆ, ਅੱਜ ਕੱਚੀ ਆ ਬਾਈ, ਕੱਚੀ ਵਾਲਾ ਮੁੱਲ ਆ, ਜਦੋਂ ਬਾਈ ਕਹਿੰਦਾ ਹੋਊਗੀ ਤਿਆਰ ਉਦੋਂ ਮੁੱਲ ਰਹੂਗਾ ਉਹ ਹੈ ਜਾ।
ਹਾਂ। ਉਹ ਆ।
ਤੇ ਅੱਗੇ ਜੱਗਿਆ 2 ਨੰਬਰ ਤੇ ਬਾਈ।
ਇਹ ਬਾਈ ਤੋਕੜ ਆ, 5 ਮਹੀਨਿਆਂ ਦੀ ਸੂਈ ਵੀ ਆ, 4.5 5 ਮਹੀਨਿਆਂ ਦੀ।
ਠੀਕ ਆ।
ਤੇ ਬਾਈ ਬੋਲੀ ਜਾਂਦੀ ਹੈ, ਹੀਟ ਚ ਆ ਇਹ ਪੂਰੀ ਫੁੱਲ।
ਠੀਕ ਆ।
ਦੁੱਧ ਦੇ ਥੱਲੇ 8.5 ਕਿਲੋ ਐ ਡੱਬੇ ਮਾਰ ਕੇ ਅਗਲਾ ਭਾਵੇਂ ਚਾਰ ਟਾਈਮ ਤਸੱਲੀ ਕਰਕੇ ਲੈ ਜਾਵੇ।
ਜੇ ਮੰਨ ਕੇ ਚੱਲੋ ਵੀ ਕੋਈ ਵੀਰ ਆ ਭਾਵੇਂ ਚਾਰ ਡੰਗ ਚੋਲੇ।
ਬਾਈ ਜਦੋਂ ਪੂਰੀ ਫੁੱਲ ਤਸੱਲੀ ਕਰਕੇ ਲੈ ਜਾਵੇ, ਜਦੋਂ ਗੇਟੋਂ ਬਾਹਰ ਪੈਰ ਨਿਕਲ ਗਿਆ ਆਪਣੀ ਕੋਈ ਗਾਰੰਟੀ ਨਹੀਂ।
ਠੀਕ ਆ ਬਾਈ।
ਸੀਲ ਠੰਡੀ ਪੂਰੀ ਆ।
ਬਾਈ ਕਹਿੰਦਾ ਭਾਵੇਂ ਆਪਣੇ ਘਰੇ ਬਾਈ ਚਾਰ ਡੰਗ ਚੋ ਲਿਓ, ਭਾਵੇਂ ਦੋ ਡੰਗ ਚੋ ਲਿਓ, ਮਤਲਬ ਕਿ ਆਪਦੀ ਤਸੱਲੀ ਕਰ ਸਕਦੇ ਹੋ ਕਿ ਨਹੀਂ?
ਧਾਰਾਂ ਮਾਰ ਕੇ ਜਮਾ ਬਾਈ ਤਸੱਲੀ ਦਾ ਹੱਕ ਬਣਦਾ।
ਤੇ ਬਾਕੀ ਚਵਾਈ ਚੈੱਕ ਕਰੋ ਯਾਰ, ਚਵਾਈ ਬਹੁਤ ਚੰਗੀ ਆ ਗਈ ਹੈ ਨਾ।
ਜਮਾ ਬਾਈ ਨਾਲੇ ਖਾਲੀ ਕਰੀ ਵੀ ਆ, ਚੋਈ ਵੀ ਆ ਤੜਕੇ ਦੀ, ਐ ਨਹੀਂ ਵੀ ਭਰੇ ਥਣਾਂ ਨਾਲ ਆਪਾਂ ਵੀਡੀਓ ਬਣਾਉਣੇ ਆ। ਜਮਾ ਖਾਲੀ ਕਰੀ ਵੀ ਆ।
ਠੀਕ ਆ।
ਹਾਂ।
ਖੋਲੀਂ ਜੱਗਾ ਇਹਨੂੰ ਵੀ, ਤੋਰੀਂ ਖੋਲ ਕੇ।
ਤੇ ਇੱਕ ਬਈ ਆਪਾਂ ਦੱਸ ਦਿੰਨੇ, ਜਿਹੜਾ ਪਰਲਾ ਮੂਹਰਲਾ ਥਣ ਆ ਬਈ, ਉਹ ਚ ਧਾਰਾਂ ਘੱਟ ਆ।
ਲੈ ਬਾਈ, ਥਣਾਂ ਦੀ ਕੁਆਲਿਟੀ ਆਪਾਂ ਨੇੜਿਓਂ ਚੈੱਕ ਕਰਵਾ ਨਾ।
ਆ ਜਿਹੜਾ ਥਣ ਆ, ਇਹ ਥਣ ਚ ਬਈ ਇਹ ਦੂਜੇ ਥਣ ਦੇ ਮੁਕਾਬਲੇ ਹਨਾ, 7-8 ਧਾਰਾਂ ਦਾ ਫਰਕ ਆ, ਘੱਟ ਆ।
ਠੀਕ ਹੈ।
ਦੇਖ 7-8 ਧਾਰਾਂ ਆ ਥਣ ਚ।
ਠੀਕ ਹੈ ਬਾਈ।
ਠੀਕ ਆ, ਹਾਂ, ਉਹ ਆਪਾਂ ਦੱਸ ਕੇ ਦੇਵਾਂਗੇ।
ਹਨਾ।
ਉਹ ਜਮਾ ਇੱਕੋ ਜਿਹਾ, ਕੋਈ ਫਰਕ ਨਹੀਂ। ਚਵਾਈ ਚਬੂਈ ਦੀ ਬਹੁਤ ਚੰਗੀ ਆ। ਬਾਕੀ ਹੀਟ ਚ ਆ ਦੇਖ, ਧਾਰਾਂ ਵੀ ਪੂਰੀਆਂ ਫੁੱਲ ਦੇਈ ਜਾਂਦੇ, ਨਾਲ ਲੱਗੀਆਂ ਪਈਆਂ। ਜਿਹੜਾ ਮਰਜ਼ੀ ਜਾ ਕੇ ਟੀਕਾ ਭਰਾ ਦੇ।
ਬਾਕੀ ਵੱਡੀ ਬੁੱਢੀ
ਥਣ ਥੁਣ ਦਿਖਾ ਦੇ, ਲਿਆ ਮਗਰੋਂ ਲੈ ਕੇ, ਬਹੁਤ ਚੰਗਾ ਲੇਵਾ ਲੂਵਾ ਬੈੜ ਦਾ।
ਸਹੀ ਗੱਲ ਹੈ। ਲੈ ਬਈ ਝੋਲ ਲੇਵੇ ਦੀ ਚੈੱਕ ਕਰੋ, ਬੜੀ ਚੰਗੀ ਆ ਗਈ ਹੈ ਨਾ।
ਬਹੁਤ ਚੰਗਾ ਬਈ ਥਣ।
ਸਹੀ ਗੱਲ ਆ ਬਾਈ। ਖੋਲੀਂ ਜੱਗਾ, ਤੋਰੀਂ ਮਾੜੀ ਜਿਹੀ ਖੋਲ ਕੇ ਬਾਈ।
ਤੇ ਬਈ ਰੇਟ ਇਹਦਾ ਆਪਾਂ ਬੱਸਿਆਂ ਨਾਲੋਂ ਵੀ ਜਾਇਜ਼ ਕਰਾਂਗੇ।
ਠੀਕ ਆ।
ਹਾਂ।
ਕਿੰਨਾ ਰਹੂ ਜੱਗਾ?
ਕਿੰਨਾ ਕਰ ਦਈਏ, ਤੂੰ ਦੱਸ, ਉਨਾ ਹੀ ਕਰ ਦਿੰਨੇ ਆ।
ਨਹੀਂ, ਦੱਸ ਦੇ।
ਹੈਂ?
ਦੱਸ ਦੇ।
21 ਦੀ ਦੇ ਦਾਂਗੇ ਯਾਰ।
ਟੋਟਲੀ?
ਜਮਾ ਜਾਇਜ਼।
ਠੀਕ ਆ। 21,000 ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਬਾਕੀ ਵੱਡੀ ਬੁੱਢੀ ਬਹੁਤ ਆ ਗਈ ਜੱਗਾ, ਹਨਾ?
ਪੂਰੀ ਬਾਈ ਫੁੱਲ ਵੱਡੀ ਆ, ਲੱਖ ਰੁਪਏ ਦੀ ਵਹਿੜ ਆ ਜਿੱਦੇ ਤਿਆਰ ਹੋ ਗਈ।
ਬਾਕੀ ਰੰਗ ਰੂਪ ਬਾਈ ਚੈੱਕ ਕਰ ਸਕਦੇ ਹੋ, ਕਾਲੇ ਰੰਗ ਚ ਆ ਗਈ, ਡੱਬ ਵੀ ਆ ਗਈ ਬਾਈ ਥੱਲੇ। ਤੇ ਬਾਕੀ ਥਣਾਂ ਦਾ ਸਾਈਜ਼ ਵੀ ਬਹੁਤ ਚੰਗਾ ਆ ਗਿਆ।
ਜਾਤ ਬਰੀਡ ਬਹੁਤ ਆ ਬਾਈ।
ਇੱਕ ਥਣ ਚੋਂ ਬਾਈ ਨੇ ਦੱਸ ਹੀ ਦਿੱਤਾ ਬਾਈ ਵੀ ਧਾਰਾਂ ਘੱਟ।
ਹਾਂ ਬਾਈ, ਧਾਰਾਂ ਘੱਟ ਆ ਉਹ ਥਣ ਚੋਂ।
ਖੜਨੀ ਖੁੜਨੀ ਬਾਈ ਵੈੜ ਦੀ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ ਗਈ ਕਿ ਨਹੀਂ ਜੱਗਾ?
ਬਹੁਤ ਚੰਗਾ ਬਾਈ, ਫੇਸ ਫੂਸ ਵੀ ਬਹੁਤ ਚੰਗਾ।
ਫੇਸ ਬਾਈ ਚੈੱਕ ਕਰਵਾ ਨਾਲ, ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਬੜਾ ਚੰਗਾ ਆ ਗਿਆ। ਲੈ ਚੱਲ ਜੱਗਾ।
ਬਾਕੀ ਠੰਡੀ ਪੂਰੀ ਹੈਗੀ।
ਠੀਕ ਆ।
ਹਾਂ।
ਸਾਊ ਸੀਲ ਬਾਈ ਕਹਿੰਦਾ ਫੁੱਲ ਆ, ਫੁੱਲ ਮਸਤੀ ਕਰਦੀ ਆ ਹਨਾ।
ਪੂਰੀ। ਕੁਛ ਤਾਂ ਹੀਟ ਚ ਹੀਟ ਕਰਕੇ ਵੀ ਉਹ ਕਰਦੀ ਆ।
ਤੇ ਮੁੱਲ ਇਹਦਾ ਰਹੂਗਾ ਬਾਈ 21,000 ਨਾ?
ਹਾਂ ਬਾਈ, 21,000 ਰੁਪਏ ਬਸ, ਛੋੜ ਛੱਪਾ ਕਰਾਂਗੇ ਬਾਈ ਉਹਦੇ ਵਿੱਚੋਂ ਮਾੜਾ ਮੋਟਾ। ਹਾਂ।
ਛੋੜ ਛੱਪਾ ਹੋ ਜਾਊਗਾ ਬਾਈ, 21,000 ਰੁਪਏ ਬਾਈ ਕਹਿੰਦਾ ਮੁੱਲ ਆ। ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।